ਦੋਸਤੋ, ਇੱਕ ਪੋਹ ਤੋਂ ਤੇਰਾਂ ਪੋਹ ਤੱਕ ਜਿਹੜਾ ਜਲ ਧਾਰਾ ਦਾ ਪ੍ਰੋਗਰਾਮ ਚੱਲ ਰਿਹਾ ਸੀ ਪਿੰਡ ਫਤੂਹੀ ਖੇੜਾ, ਬਲਾਕ ਲੰਬੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਗਰਾਊਂਡ ਦੇ ਵਿੱਚ, ਤੇ ਅੱਜ ਤੇਰਾਂ ਪੋਹ ਹੈ ਤੇ ਜਲ ਧਾਰਾ ਦੀ ਸਮਾਪਤੀ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਜ਼ਾਦ ਸਪੋਰਟਸ ਕਲੱਬ ਸਟੇਡੀਅਮ ਦੇ ਵਿੱਚ
ਸਿਮਰ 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 ਸੁਖ ਪਾਵੋ ਆਪ
ਚਰਨ ਪਾਏ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਤੇ ਪਾਵਨ ਬਾਣੀ ਸੁਖਮਨੀ ਸਾਹਿਬ ਜੀਆਂ ਦਾ ਜਾਪ ਹੋ ਰਿਹਾ। ਦੋਸਤੋ, ਨਗਰ ਫਤੂਹੀ ਖੇੜਾ ਦਾ, ਆਸੇ-ਪਾਸੇ ਦੀਆਂ ਸੰਗਤਾਂ ਦਾ, ਸੇਵਾਦਾਰ ਭਰਾਵਾਂ ਦਾ, ਕਲੱਬ ਵਾਲਿਆਂ ਦਾ, ਸਪੋਰਟਸ ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਤੇਰਾਂ ਦਿਨ ਬੜੀ ਸੁਚੱਜੇ ਢੰਗ ਨਾਲ ਤੇ ਆਪਦੀ ਜ਼ਿੰਮੇਵਾਰੀ ਸਮਝ ਕੇ ਤੇ ਇਸ ਸੇਵਾ ਨੂੰ ਨੇਪਰੇ ਚਾੜ੍ਹਿਆ, ਕਿਉਂਕਿ ਰੋਜ਼ ਮਿੱਤਰੋ ਰਜਾ ਰੋਜ਼ ਹੈ ਨਾ ਜਿਹੜਾ ਬਹੁਤ ਵੱਡਾ ਹੁੰਦਾ ਹੈ।
ਜਾਤ ਪਾਏ ਬਿਸਰਾਮ।
ਤੇ ਸੁਬਾਹ ਸਾਢੇ ਤਿੰਨ ਵਜੇ ਆਉਣਾ ਤੇ ਆ ਕੇ ਇੱਕ ਘੜੇ ਤੋਂ ਸ਼ੁਰੂ ਕਰਕੇ ਤੇ ਤੇਰਾਂ ਘੜਿਆਂ ਤੱਕ ਤੇ ਤਕਰੀਬਨ ਡੇਢ ਕੁ ਘੰਟਾ ਸਮਾਂ ਇਹ ਲੱਗਿਆ। ਆਹ ਜਲਧਾਰਾ ਸੀ ਜਿਹੜਾ ਤੁਸੀਂ ਵੀਡੀਓ ਰਾਹੀਂ ਦੇਖਦੇ ਰਹੇ ਹੋ ਤੇ ਆਹ ਸੰਤਾਂ ਦੀ ਸਮਾਧ ਆ ਜਿਹੜੀ ਗਰਾਊਂਡ ਦੇ ਵਿਚਕਾਰ ਆ ਗਈ ਦੋਸਤੋ। ਤੇ ਸਾਰੇ ਨਗਰ ਦੇ ਸਹਿਯੋਗ ਨਾਲ ਇਹ ਜਿਹੇ ਕਾਰਜ ਹੁੰਦੇ ਆ। ਇਹਦਾ ਮਤਲਬ ਕੀ ਸੀ, ਮੈਨੂੰ ਬਹੁਤ ਸਾਰੇ ਸੱਜਣਾਂ ਨੇ YouTube ਤੇ, Instagram ਤੇ ਕਮੈਂਟਾਂ ਰਾਹੀਂ ਮੈਸੇਜ ਕਰਕੇ ਪੁੱਛਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਉਹਨਾਂ ਦਾ ਪਰਿਵਾਰ ਵਿਛੋੜਾ ਹੋਇਆ ਸਰਸਾ ਨਦੀ ਤੇ। ਉਹ ਠੰਡ ਨੂੰ ਮਹਿਸੂਸ ਕਰਨਾ ਸੀ। ਜਿਵੇਂ ਨਾ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ, ਇੱਕ ਨੌਜਵਾਨ ਬੱਚਾ ਹੈ ਚੌਦਾਂ ਪੰਦਰਾਂ ਸਾਲ ਦਾ, ਉਹ ਕੀ ਕਰਦਾ ਹੈ, ਡਰੰਮ ਦੇ ਵਿੱਚ ਬਰਫ਼ ਪਾ ਕੇ ਤੇ ਡਰੰਮ ਦੇ ਵਿੱਚ ਬੈਠਦਾ ਤੇ ਗਲ ਤੱਕ ਆਪਣੇ ਆਪ ਨੂੰ ਅੰਦਰ ਕਰ ਲੈਂਦਾ। ਜਦੋਂ ਉਹਨੂੰ ਉਹਨਾਂ ਦੇ ਟੀਚਰ ਸਾਹਿਬਾਨ ਨੇ, ਸੰਸਥਾ ਦੇ ਨੇ ਪੁੱਛਿਆ ਉਹ ਬੱਚੇ ਨੂੰ, ਤੇ ਉਹ ਕਹਿੰਦਾ ਜੀ ਮੈਂ ਉਹ ਠੰਡ ਮਹਿਸੂਸ ਕਰ ਰਿਹਾ ਕਿ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਜਦੋਂ ਸਰਸਾ ਨਦੀ ਤੇ ਵਿਛੜੇ, ਕੰਢੇ ਕੰਢੇ ਜਾ ਕੇ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚ ਪਹਿਲੀ ਰਾਤ ਉਹਨਾਂ ਨੇ ਜਾ ਕੇ ਗੁਜ਼ਾਰੀ, ਫਿਰ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਰੱਖਿਆ ਗਿਆ ਤੇ ਉਹਨਾਂ ਨੇ ਉਹ ਠੰਡ, ਕਿੰਨੀ ਠੰਡ ਸੀ ਤੇ ਕਿੰਨੀ ਮਹਿਸੂਸ ਕੀਤੀ ਹੋਣੀ ਹੈ। ਤੇ ਪਰਮਾਤਮਾ, ਅੱਲਾ, ਵਾਹਿਗੁਰੂ, ਰਾਮ ਦੋਸਤੋ, ਗੋਡ ਮਹਿਸੂਸ ਕਰਨ ਦੀਆਂ ਗੱਲਾਂ ਹੁੰਦੀਆਂ। ਤੇ ਆਹ ਸੇਵਾਦਾਰ ਭਰਾ ਹੈ ਜਿਨ੍ਹਾਂ ਦੀ ਭਾਂਡਿਆਂ ਤੇ ਵੀ ਡਿਊਟੀ ਹੈ। ਲੰਗਰ ਪ੍ਰਥਾ ਜਿਹੜੀ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਆਪਣੀ ਸੁਪਤਨੀ ਬੀਬੀ ਖੀਵੀ ਜੀਆਂ ਨੂੰ ਸੰਭਾਲੀ ਸੀ, ਤੇ ਬੀਬੀਆਂ ਭੈਣਾਂ ਵੀ ਲੰਗਰ ਦੇ ਵਿੱਚ ਆ ਕੇ ਆਪਣਾ ਪਹਿਰਾ ਦੇ ਰਹੀਆਂ। ਤੇ ਆਹ ਸ਼ਾਟ ਦੇਖਿਓ, ਮੈਨੂੰ ਸਭ ਤੋਂ ਪਿਆਰਾ ਲੱਗਿਆ ਯਾਰੋ ਕਿ ਗਰਾਊਂਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਤੇ ਸੰਗਤ ਜਿਹਨੂੰ ਗੁਰੂ ਸਾਹਿਬ ਜੀਆਂ ਨੇ ਇੱਕੀ ਵਿਸਵੇ ਕਿਹਾ, ਉਹਨੇ ਚਰਨ ਪਾਏ, ਰੌਣਕਾਂ ਲੱਗ ਗਈਆਂ। ਸੇ ਬਹੁਤ ਧੰਨਵਾਦ ਸਾਰਿਆਂ ਦਾ, ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।
ਬਿਸਮਾਦ।